ਹੋ ਚੌਵੀ ਸੱਤ ਪਾਲਦੇ ਆ ਚਾਹਾਂ ਨਖਰੋ, ਵਾਧੂ ਸੁਣਦੇ ਨਹੀਂ ਕਿਸੇ ਦੀ ਸਲਾਹਾਂ ਨਖਰੋ, ਆਪਣੇ ਮਾਹੌਲ ਨਾਲ ਚੱਲ।
ਸੱਜ ਵਿਆਹੀ ਜੋੜੀ ਹੋਈ ਪੱਬਾਂ ਭਾਰ ਤੇ ਨੱਚ ਨੱਚ ਪੱਟ ਦਿੱਤੀ ਧਰਤੀ ਤੇ ਰਿਸ਼ਤੇਦਾਰਾਂ ਸਾਹਮਣੇ ਲਾਹੀ ਛੰਗ ਤੇ ਨੱਚੇ ਮਿੰਨਾ ਮਿੰਨਾ। ਜਿੱਥੇ ਕਿ ਦੋਸਤੋ, ਇਹੋ ਜਿਹੀਆਂ ਵੀਡੀਓ ਹਰ ਇੱਕ ਪੰਜਾਬੀ ਨੂੰ ਬੇਹੱਦ ਖੁਸ਼ ਕਰਕੇ ਰੱਖ ਦਿੰਦੀਆਂ ਹਨ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਸੱਜ ਵਿਆਹੀ ਜੋੜੀ ਜਦੋਂ ਨੱਚ ਰਹੀ ਹੁੰਦੀ ਆ ਤਾਂ ਰਿਸ਼ਤੇਦਾਰ ਵੀ ਸਾਈਡ ਤੇ ਹੋ ਕੇ ਖੜ੍ਹ ਕੇ ਦੇਖਦੇ ਨੇ ਕਿ ਕਿੰਨਾ ਸੋਹਣਾ ਭੰਗੜਾ ਦੋਵੇਂ ਜਾਣੇ ਪਾ ਰਹੇ ਹਨ ਤੇ ਆਪਣੇ ਹੀ ਵਿਆਹ ਦੇ ਵਿੱਚ ਬੇਹੱਦ ਖੁਸ਼। ਜਿੱਥੇ ਕਿ ਦੋਸਤੋ ਰਿਸ਼ਤੇਦਾਰ ਵੀ ਸੋਚਦੇ ਹਨ ਕਿ ਵਿਆਹ ਵਾਲੇ ਦਿਨ ਹਰ ਇੱਕ ਪੰਜਾਬੀ ਦਾ ਦਿਲ ਉੱਡੂ ਉੱਡੂ ਕਰਦਾ ਰਹਿੰਦਾ ਹੈ, ਪਰ ਇਸੇ ਵਿਆਹ ਦੇ ਵਿੱਚ ਜਦੋਂ ਲਾੜਾ ਲਾੜੀ ਨੇ ਆਪਣੇ ਵਿਆਹ ਦੇ ਵਿੱਚ ਖੁਦ ਬੰਨ੍ਹੇ ਰੰਗ ਤਾਂ ਰਿਸ਼ਤੇਦਾਰ ਵੀ ਰਹਿ ਗਏ ਦੇਖਦੇ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਦੇਖ ਸਕਦੇ ਹੋ, ਜਿੱਥੇ ਕਿ ਦੋਸਤੋ ਪੰਜਾਬੀ ਵਿਆਹਾਂ ਦੇ ਉੱਤੇ ਬੇਹੱਦ ਲੱਖਾਂ ਰੁਪਏ ਖਰਚਾ ਕਰ ਦਿੰਦੇ ਹਨ ਪਰ ਆਪਣੇ ਵਿਆਹ ਦੇ ਉੱਤੇ, ਪਰ ਇਸ ਵਿਆਹ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲਾੜਾ ਲਾੜੀ ਨੇ ਆਪਣੇ ਹੀ ਵਿਆਹ ਦੇ ਵਿੱਚ ਨੂੰ ਬੇਹੱਦ ਸੋਹਣਾ।